ਕਿਉਂਕਿ ਸਕ੍ਰਿਪਟਡ ਚੀਜ਼ਾਂ ਤਾਂ ਹੁੰਦੀਆਂ ਨਹੀਂ ਗੀਆਂ, ਕੁਦਰਤੀ ਕਦੇ ਕਿਸੇ ਟੌਪਿਕ ਤੇ ਚਰਚਾ ਹੋ ਜੇ ਤਾਂ ਉਹ ਜੇ ਕੋਈ ਵਧੀਆ ਹੋਵੇ ਤਾਂ ਮੈਂ ਪੁੱਛ ਲੈਂਦਾ ਹੁੰਦਾ ਵੀ ਪਾ ਦਈਏ, ਤਾਂ ਫਿਰ ਜੇ ਅਗਲਾ ਕਹਿੰਦਾ ਤਾਂ ਮੈਂ ਪਾ ਦਿੰਦਾ ਹੁੰਦਾ।
ਕੋਈ ਚੱਕਰ ਨਹੀਂ। ਆ ਗਿਆ ਬਾਈ। ਹਾਂ, ਨਹੀਂ ਬਾਈ, ਕੋਈ ਚੱਕਰ ਨਹੀਂ। ਐਕਚੁਅਲੀ ਸੀਨ ਹੈ ਨਾ ਬਾਈ, ਮੈਨੂੰ ਵੀ, ਮੈਂ ਵੀ ਇੱਥੇ ਮਤਲਬ ਮੀਡੀਆ 'ਚ ਹੀ ਕੰਮ ਕਰਦਾ ਬਾਈ। ਮੈਂ ਪ੍ਰਮੋਟਰ, ਅਸੀਂ ਇਵੈਂਟ ਵਗੈਰਾ ਕਰਾਉਣੇ ਆ ਇੱਥੇ।
ਓਕੇ ਓਕੇ। ਕੀ ਕਰਾਉਣੇ ਹੋ?
ਹਾਂਜੀ ਬਾਈ, ਮੈਲਬਨ ਅਸੀਂ ਇਵੈਂਟ ਵਗੈਰਾ ਕਰਾਉਣੇ ਆ ਮੈਲਬਨ 'ਚ।
ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਵੀ ਇੱਕ ਨਾ ਇਵੈਂਟ ਚਲੋ ਐਂ ਹੁੰਦਾ ਯਾਰ, ਇਕੱਠੇ ਜਿਹੇ ਹੋ ਜਾਂਦੇ ਸਾਰੇ ਹਨਾ, ਨਾਲੇ ਬੱਚੇ ਥੋੜ੍ਹਾ ਬਹੁਤਾ ਪਤਾ ਲੱਗਦਾ ਲੋਕਾਂ ਨੂੰ, ਇੰਜੋਇਮੈਂਟ ਹੋ ਜਾਂਦਾ, ਹੋਰ ਤਾਂ ਕੀ ਹੁੰਦਾ ਚੀਜ਼ਾਂ ਦਾ।
ਬਿਲਕੁਲ ਬਿਲਕੁਲ। ਕਿਸੇ ਦੂਜੀ ਕੰਟਰੀ 'ਚ ਜਾ ਕੇ ਤੁਸੀਂ ਆਪਦੇ ਕਲਚਰ ਨਾਲ ਜੁੜੇ ਰਹਿਣਾ ਜਾਂ ਲੋਕਾਂ ਨੂੰ ਜੋੜਨਾ ਔਖਾ ਕੰਮ ਹੁੰਦਾ ਹੈਗਾ।
ਇੱਥੇ ਨਾ ਬਾਈ ਮੈਂ ਨਾ, ਹਾਂਜੀ ਬਾਈ, ਇਹ ਨਾ ਚੀਜ਼ ਮੈਨੂੰ ਥੋੜ੍ਹੀ ਨਾ ਰੜਕਦੀ ਹੁੰਦੀ ਐਕਚੁਅਲੀ ਨਾ। ਚਲੋ ਸਾਡੇ ਹੁਣ ਅਸੀਂ team as a team work ਕਰਦੇ ਹਾਂ ਨਾ, ਸਾਨੂੰ ਕੀ ਕਰਨਾ ਪੈਂਦਾ, ਮਜਬੂਰੀ ਆ। ਪਰ ਇਹ ਚੀਜ਼ਾਂ ਨਾ ਮੈਨੂੰ ਲੱਗਦਾ ਸ਼ਾਇਦ ਨਾ ਇਹ ਗਲਤ ਪਾਸੇ ਨੂੰ ਲੈ ਜਾਂਦੀਆਂ ਸਾਨੂੰ, ਕਿਉਂਕਿ ਜਿਹੜੇ ਹੁਣ ਸਾਡੇ ਕੀ ਰੀਜ਼ਨ ਹੋਇਆ, ਸਾਡੇ ਨਾ ਮੈਲਬਨ 'ਚ ਪਹਿਲਾਂ ਮੇਲੇ ਨਹੀਂ ਹੁੰਦੇ ਸੀਗੇ।
ਜੀ। ਠੀਕ ਹੈ ਬਾਈ।
I think 16 17 ਤੋਂ ਬਾਅਦ ਇਕੱਠੇ ਜਿਹੇ ਹੋਣ ਲੱਗ ਗਏ, ਜ਼ਿਆਦਾ ਹੋਣ ਲੱਗ ਗਏ।
ਠੀਕ ਹੈ।
ਉਹਦਾ ਨਾ ਕਾਰਨ ਪਤਾ ਕੀ ਹੋਇਆ ਵੀ ਜਿਵੇਂ ਹੁਣ ਇੱਥੇ ਨਾ ਨੋਰਮਲੀ ਬੱਚਿਆਂ ਨੂੰ ਕੀ ਮਤਲਬ ਕਿ ਨਾ ਹਰ ਮਾਂ ਪਿਓ ਬੱਚਿਆਂ ਨੂੰ ਕੰਫਰਟੇਬਲ, ਆਪਦਾ ਕੰਫਰਟੇਬਲ ਦੇਖਦਾ, ਬੱਚਿਆਂ ਦਾ ਨਹੀਂ ਦੇਖਦਾ ਕਿ ਬੱਚੇ ਕੀ ਸਿੱਖ ਰਹੇ ਆ।
ਜੀ। ਜੀ।
ਅਕੈਡਮੀਆਂ ਬਣ ਗਈਆਂ ਭੰਗੜੇ ਵਾਲੀਆਂ, ਗਿੱਧਿਆਂ ਵਾਲੀਆਂ, ਚੱਕ ਕੇ ਜਵਾਕਾਂ ਨੂੰ ਗਿੱਧਿਆਂ ਭੰਗੜਿਆਂ 'ਚ ਪਾਤਾ।
ਹੂੰ।
ਮਤਲਬ ਇਹ ਜੀ ਨਾ ਇੱਕ ਮੈਨੂੰ, ਮੈਂ ਅੱਗੇ ਗੱਲ ਕਰਦਾ ਨਾ, ਹਾਲਾਂਕਿ ਮੈਨੂੰ ਸਾਰੇ ਲੜਦੇ ਨੇ ਵੀ ਤੂੰ ਪ੍ਰਮੋਟਰ ਕਿਹੋ ਜਿਹੀ ਗੱਲ ਕਰਦਾ।
ਹੂੰ।
ਮੈਂ ਕਿਹਾ ਯਾਰ ਆਪਾਂ ਪੰਜਾਬੀ ਆ, ਆਪਾਂ ਨੂੰ ਗਿੱਧਾ ਭੰਗੜਾ ਸਿੱਖਣ ਦੀ ਲੋੜ ਆ?
ਜੀ ਜੀ ਜੀ, ਇਹ ਤਾਂ ਆਪਣੇ ਖੂਨ 'ਚ ਹੀ ਹੈ।
ਇਹ ਇੱਕ ਖੁਸ਼ੀ ਮਨਾਉਣ ਦੀ ਚੀਜ਼ ਆ ਹਨਾ।
ਜੀ।
ਮੈਂ ਕਿਹਾ ਵੀ ਤੁਸੀਂ ਇਹਨਾਂ ਨੂੰ ਟ੍ਰੇਨਿੰਗਾਂ, ਸਾਡੇ ਇੱਥੇ ਟ੍ਰੇਨਿੰਗਾਂ ਦੇ ਰਹੇ ਆ ਬਈ, ਟ੍ਰੇਨਿੰਗ ਸੈਂਟਰ ਖੁੱਲ੍ਹੇ ਆ ਕਾਫੀ ਬੰਦਾ ਨਾ, ਮਤਲਬ ਚਲੋ ਤਾਂ ਉਹਨਾਂ ਦਾ ਆਪਦੇ ਪੈਸੇ ਬਣਾਉਣੇ, ਉਹਨਾਂ ਦਾ ਆਪਦਾ ਕੰਮ ਆ ਯਾਰ ਹਨਾ।
ਜੀ ਜੀ, ਅੱਛਾ।
ਤੇ ਬਾਈ ਇਹ ਸੀਨ ਪਤਾ ਕੀ ਆ, ਹੁਣ ਆਪਾਂ ਬੱਚਿਆਂ ਨੂੰ ਗਿੱਧਿਆਂ ਦੀ ਟ੍ਰੇਨਿੰਗ ਦੇ ਰਹੇ ਹਾਂ, ਕੁੜੀਆਂ ਨੂੰ ਜਾਂ ਭੰਗੜਿਆਂ ਦੀ, ਉਹਨਾਂ ਨੂੰ ਆਪਾਂ ਕੀ ਕੋਈ ਗਰੁੱਪ ਜੁਆਇਨ ਕਰਾਉਣਾ, ਉਹਨਾਂ ਨੇ ਆਰਕੈਸਟਰਾ ਗਰੁੱਪ ਕਰਨਾ ਗਾ ਉਹਨਾਂ ਨੇ।
ਹੂੰ, ਬਿਲਕੁਲ ਬਿਲਕੁਲ। ਹਾਂ, ਇਹ ਵੀ ਗੱਲ ਸਹੀ ਹੈ, ਪੁਆਇੰਟ ਆ ਤੁਹਾਡੀ ਗੱਲ 'ਚ।
ਇਹਨਾਂ ਨੂੰ ਵੀ ਤੁਸੀਂ ਬੱਚਿਆਂ ਨੂੰ ਯਾਰ ਕਿਸੇ ਮਤਲਬ ਨਾ ਤੁਸੀਂ ਕਿਸੇ ਜਿਮਨਾਸਟਿਕ 'ਚ ਪਾਓ ਹਨਾ, ਬੱਚਿਆਂ ਨੂੰ ਕਿਸੇ ਗੇਮ 'ਚ ਪਾਓ, ਉਹਨਾਂ ਦੀ ਕੋਈ ਫਿਜ਼ੀਕਲ ਐਕਟੀਵਿਟੀ ਕਰਾਓ ਹਨਾ।
ਜੀ ਜੀ ਜੀ। ਜੀ ਜੀ ਜੀ। ਜੀ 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 ਜੀ।
ਹਾਲਾਂਕਿ ਮੈਂ ਖੁਦ ਸਿਲਾਈ ਹਾਂ, ਪਰ ਮੈਨੂੰ ਉਹ ਚੀਜ਼ਾਂ ਬਹੁਤ ਇਰੀਟੇਟ ਕਰਦੀਆਂ ਹੁੰਦੀਆਂ ਵੀ ਯਾਰ ਨਹੀਂ ਹਨਾ, ਇਹ ਠੀਕ ਆ ਬੱਚੇ ਆਉਂਦੇ ਆ ਆਪਦਾ ਡਾਂਸ ਕਰਦੇ ਆ ਨਾ, ਸਟੇਜ 'ਤੇ ਨੱਚਦੇ ਖੇਡਦੇ, ਵੱਖਰੀ ਗੱਲ ਆ।
ਹੂੰ। ਹੂੰ। ਹਾਂ। ਜੀ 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 ਜੀ।
ਪਰ ਤੁਸੀਂ ਉਹਨਾਂ ਨੂੰ ਟ੍ਰੇਨਿੰਗਾਂ ਦਵਾ ਰਹੇ ਨੇ ਚੀਜ਼ਾਂ ਦੀਆਂ ਇਹਨਾਂ ਦੇ ਕੀ, ਫਿਰ ਉਹ ਆਲਰੇਡੀ ਰੀਲਾਂ ਤੇ ਆਲਰੇਡੀ ਨੱਚੀ ਜਾਂਦੇ ਆ।
ਹਾਂ, ਜੇ ਭੰਗੜਾ ਗਿੱਧਾ ਸਿਰਫ ਐਕਸਰਸਾਈਜ਼ ਦੇ ਮੰਤਵ ਨਾਲ ਜਾਂਦੇ ਆ ਜਵਾਕ, ਪਾਉਂਦੇ ਆ ਜਾਂ ਉੱਥੇ ਆਪਦਾ ਲਾਉਂਦੇ ਆ, ਸਟੈਮਿਨਾ ਲਾਉਂਦੇ, ਫਿਰ ਤਾਂ ਚਲੋ ਡਿਫਰੈਂਟ ਚੀਜ਼ ਆ।
ਆ। ਨਹੀਂ ਨਹੀਂ ਬਾਈ, ਉਹ ਤਾਂ ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਚੀਜ਼ਾਂ ਬਾਈ, ਇਹ ਤਾਂ ਕੰਪੀਟੀਸ਼ਨ ਹੋਣ ਲੱਗ ਗਈ ਚੀਜ਼ਾਂ।
ਤੇ ਪਰ ਜੇ ਪਾਰਟੀਕੂਲਰ ਬੰਦਾ ਸਿੱਖਣ ਹੀ ਜਾ ਰਿਹਾ, ਸਿੱਖਣ ਦਾ ਤਾਂ ਮਤਲਬ ਇਹ ਹੀ ਆ ਵੀ ਤੁਸੀਂ ਐਜ ਏ ਪ੍ਰੋਫੈਸ਼ਨ ਜੁਆਇਨ ਕਰਨਾ ਵੀ ਇਸ ਚੀਜ਼ ਨੂੰ।
ਹਾਂ, ਸਿੱਖਦੇ ਤਾਂ ਬਾਈ ਉਹੀ ਚੀਜ਼ ਨਾ ਜਿਹਦਾ ਕੋਈ ਪ੍ਰੋਫੈਸ਼ਨ ਹੀ ਕਰਨੀ ਆ ਹਨਾ।
ਹਾਂ, ਬਿਲਕੁਲ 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 ਸਹੀ ਗੱਲ ਆ।
ਤੇ ਇਹ ਚੀਜ਼ਾਂ ਹਾਲਾਂਕਿ ਮੈਨੂੰ ਚਲੋ ਬਹੁਤ ਹਨਾ ਵੀ ਕਿਉਂਕਿ ਯਾਰ ਥੋੜ੍ਹਾ ਜਿਹਾ ਪਤਾ ਨਹੀਂ ਕਲਚਰਲ ਨਾਲ ਜੁੜੇ ਹੋਏ ਕਰਕੇ ਜਿਹਾ ਲੱਗਦਾ ਵੀ ਇਹ ਕੀ ਚੀਜ਼ਾਂ ਹਨਾ।
ਨਹੀਂ ਨਹੀਂ,
ਹੁਣ ਬਈ ਮੇਰੀ, ਹਾਂਜੀ
ਤੁਹਾਡਾ ਪੁਆਇੰਟ ਵਧੀਆ। ਮੈਨੂੰ ਅੱਜ ਤੱਕ ਪਹਿਲਾਂ ਇਸ ਚੀਜ਼ ਬਾਰੇ ਖੈਰ ਮੈਂ ਵੀ ਨਹੀਂ ਸੋਚਿਆ ਗਾ ਵੀ, ਮੈਨੂੰ ਲੱਗਦਾ ਹੋਰ ਵੀ ਕਿਸੇ ਨੇ ਨਹੀਂ ਸੋਚਿਆ ਹੋਣਾ ਵੀ ਗੱਲ ਤੁਹਾਡੀ ਬਿਲਕੁਲ ਵਾਜਿਬ ਹੈ ਵੀ ਜੇ ਕਿਸੇ ਨੇ ਕੋਈ ਪ੍ਰੋਫੈਸ਼ਨਲੀ ਤੌਰ ਤੇ ਇਸ ਚੀਜ਼ ਵੱਲ ਜਾਣਾ ਤਾਂ ਉਹ ਸਿੱਖੇ, ਵੀ ਨਹੀਂ ਤਾਂ ਇਹ ਚੀਜ਼ਾਂ ਤਾਂ ਆਪਾਂ ਨੂੰ ਸਿਖਾਉਣ ਦੀ ਲੋੜ ਨਹੀਂ, ਆਪਾਂ ਜੰਮਦੇ ਹੀ ਸਿੱਖ ਲੈਂਦੇ ਹਾਂ।
ਹਾਂਜੀ, ਹੂੰ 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 ਬਈ ਇਹ ਤਾਂ ਨਾ ਚੀਜ਼ਾਂ ਇੱਕ ਖੁਸ਼ੀ ਮਨਾਉਣ ਦਾ ਜ਼ਰੀਆ ਹੁੰਦਾ ਹਨਾ।
ਜੀ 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 ਜੀ।
ਆਪਾਂ ਖੁਸ਼ੀ ਮਨਾਉਂਦੇ ਹਾਂ ਨਾ।
ਜੀ ਜੀ ਜੀ।
ਆਪਾਂ ਯਾਰ, ਆਪਾਂ ਬਈ ਕਿਹੜੇ ਸਕੂਲਾਂ 'ਚ ਭੰਗੜੇ ਸਿੱਖੇ ਆ?
ਹਾਂ ਹਾਂ ਹਾਂ। ਇੱਕ ਹੋਰ ਵੀ ਆ, ਤੁਹਾਡੇ ਨਾਲ ਨਾ, ਤੁਹਾਡੀ ਸੋਚ ਨਾਲ ਮੇਰੀ ਥੋੜ੍ਹੀ ਜਿਹੀ ਸੋਚ ਇਸ ਗੱਲ 'ਚ ਮਿਲਦੀ ਹੈ ਇਸ ਚੀਜ਼ ਨੂੰ ਲੈ ਕੇ।
ਆਪਾਂ ਹਨਾ ਕਿਹੜੇ ਆਪਾਂ ਅੱਗੇ। ਹਾਂਜੀ।
ਜਿਵੇਂ ਹੁਣ ਵਿਆਹਾਂ ਤੇ ਆਪਾਂ ਨੱਚਣ ਲੱਗ ਜਾਂਦੇ ਸਟੇਜ ਤੇ ਹਨਾ, ਉੱਥੇ ਸੋਹਣਾ ਲੱਗਦਾ ਜਿਹੜਾ ਭੂਤ ਭੰਗੜਾ ਹੀ ਵੀ ਜਿਵੇਂ ਜਿਹੜਾ ਪਾਈ ਜਾਂਦਾ ਉਹੀ ਵਧੀਆ ਲੱਗਦਾ।
ਹੂੰ ਹੂੰ ਹੂੰ
ਕਈ ਬੰਦੇ ਇਮੋਸ਼ਨਲ ਹੋ ਕੇ ਜ਼ਿਆਦਾ ਉਹ ਸਟੈਪ ਕਰਨ ਲੱਗ ਜਾਂਦੇ ਆ, ਠੀਕ ਹੈ।
ਹੂੰ। ਹਾਂ,
ਉਹ ਜਦੋਂ ਸਟੈਪ ਕਰਦੇ ਆ, ਉਹ ਚਾਰਾਂ ਪੰਜਾਂ ਜਾਣਿਆਂ ਜਿੰਨਾ ਥਾਂ ਪਹਿਲਾਂ ਰੋਕ ਲੈਂਦੇ ਆ ਉਹ ਸਟੈਪ ਕਰਦੇ, ਤੇ ਦੂਜੇ ਵਿਚਾਲੇ ਖੂੰਜੇ ਲੱਗ ਜਾਂਦੇ ਆ।
ਤੁਸੀਂ ਇਹ ਦੇਖੋ, ਉਹ ਵੀ ਸਿੱਖਦੇ ਨਹੀਂ ਕਿਤੋਂ। ਤੁਸੀਂ ਇਹ ਦੇਖੋ ਬਈ, ਹਾਂਜੀ, ਉਹ ਵੀ ਕਿਤੋਂ ਸਿੱਖੇ ਨਹੀਂ, ਦੋ ਸਿਰਫ ਇੱਕ ਨਾ ਅੰਦਰੋਂ ਆਉਂਦਾ ਗਾ, ਬੰਦਾ ਆਪਾਂ ਕਰ ਲੈਂਦੇ ਹਨਾ।
ਹਾਂ। ਜੀ
ਹੁਣ ਕੋਈ ਪ੍ਰੋਫੈਸ਼ਨਲ ਤਾਂ ਆਲਰੇਡੀ ਆਰਕੈਸਟਰਾ ਨੱਚ ਰਹੀ ਹੋਣਗੇ, ਜਿਹਨਾਂ ਨੂੰ ਆਪਾਂ ਚੰਗਾ ਨਹੀਂ ਸਮਝਦੇ ਹਨਾ ਯਾਰ।
ਜੀ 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 ਜੀ।
ਮੇਰੀ ਇੱਥੇ ਨਾ ਕਾਫੀ ਸਾਡੀ ਇੱਥੇ ਨਾ ਇੱਕ ਮੁੰਡਾ ਦੋਸਤ ਆ, ਤੇ ਉਹ ਨਾ ਮਤਲਬ ਉਹਦੀ ਵਾਈਫ ਨਾਲ ਗੱਲ ਹੋਣ ਲੱਗੀ ਭਾਬੀ ਸਾਡੇ, ਉਹ ਥੋੜ੍ਹਾ ਇੰਡੀਆ ਜਾਣ ਦੇ ਬੜਾ ਖਿਲਾਫ ਜੇ ਆ।
ਹਾਂਜੀ। ਅੱਛਾ।
ਕਿਉਂਕਿ ਮੇਰੀ ਨਾ ਮੈਨੂੰ ਜਿੰਨੇ ਬਾਈ ਤੁਹਾਨੂੰ ਮੈਂ ਦੱਸਦਾ, ਮੇਰੇ ਤੁਸੀਂ ਚਾਹੇ ਫੇਸਬੁੱਕ ਫਰੈਂਡ ਲੱਭ ਲਓ, ਚਾਹੇ ਇੰਸਟਾਗ੍ਰਾਮ ਲੱਭ ਲਓ, ਉਹ ਜਿੰਨੇ ਮਿਲ ਗਏ ਤੁਹਾਨੂੰ, ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਪਾਗਲ ਜਿਹੇ ਨੇ ਇੰਡੀਆ ਜਾਣਾ ਹੀ ਆ, ਹਨਾ।
ਜੀ। <laughs>
ਮੈਂ ਨਾ ਜਦੋਂ ਮੈਂ 16 ਚ ਆਇਆ ਸੀ ਨਾ ਬਾਈ, ਮੇਰਾ ਕਜ਼ਨ ਆ ਮੇਰੇ ਨਾਲ ਦੇ ਪਿੰਡੋਂ ਕੋਠੇ ਬਣ ਗਿਆ ਉਹ ਵੀ, ਤੇ ਉਹ ਨਾ ਉਹਦੀ ਵਾਈਫ ਕਰਿਆ ਕਰੇ, ਕੋਈ ਨੀ ਵੀਰੇ ਨਵਾਂ ਨਵਾਂ ਆਇਆ ਹਜੇ ਹਨਾ, ਤੇ ਹੌਲੀ ਹੌਲੀ ਚਾਅ ਜਿਹਾ ਲੈ ਜੂ ਤੇਰਾ ਇੰਡੀਆ ਵਾਲਾ, ਸਾਰੇ ਕਰਦੇ ਹੁੰਦੇ ਆ।
ਜੀ। ਹਾਂ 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 ਹਾਂ
ਮੈਂ ਕਿਹਾ ਵੀ ਚਲੋ ਕੋਈ ਨੀ। ਉਹ 2 ਸਾਲ ਬਾਅਦ ਮਿਲੇ ਫੇਰ, ਮੈਨੂੰ ਕਹਿੰਦੇ ਹੁਣ ਲੈ ਗਿਆ ਚਾਅ? ਮੈਂ ਕਿਹਾ ਵੀ ਨਹੀਂ, ਮੈਂ ਤਾਂ ਜਾਣਾ ਹੀ ਆ।
ਹਾਂ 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 ਹਾਂ।
4 ਸਾਲ ਬਾਅਦ ਫੇਰ ਮਿਲੇ, ਹੁਣ ਤਾਂ ਰਹਿ ਗਿਆ ਨਾ? ਮੈਂ ਕਿਹਾ ਨਾ। ਕਿਉਂਕਿ ਨਾ ਬਈ ਮੇਰੀ ਵਾਈਫ ਨਾ ਇਹ ਸ਼ਹਿਰ ਦੀ ਪੜ੍ਹੀ ਲਿਖੀ ਸੀ, CBSE school ਦੀ ਪੜ੍ਹੀ ਹੋਈ ਆ, ਤੇ ਉਹ ਸ਼ਹਿਰ 'ਚ ਹੀ ਜੰਮੀ ਪਲੀ ਆ ਨਾ, ਬਠਿੰਡੇ ਦੀ ਆ, ਤੇ ਸ਼ਹਿਰ 'ਚ ਹੀ ਪੜ੍ਹੀ ਆ।
ਜੀ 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 ਜੀ।
ਉਹ ਇੱਕੇ ਨਾ ਸਾਡੇ ਪੇਂਡੂ ਪਰਿਵਾਰ 'ਚ ਆ ਕੇ ਨਾ ਬਈ ਪਤਾ ਨਹੀਂ ਰੱਬ ਜਾਣੇ ਉਹ ਇੰਨੀ ਕੁ ਰਚ ਮਿਚ ਗਈ ਨਾ, ਮਤਲਬ ਸਾਨੂੰ ਫੀਲ ਹੀ ਨਹੀਂ ਹੁੰਦਾ ਵੀ ਉਹ CBSE school ਦੀ ਪੜ੍ਹੀ ਆ ਜਾਂ ਉਹ ਸ਼ਹਿਰ ਦੀ ਜੰਮੀ ਪਲੀ।
<clears throat> ਥੋੜ੍ਹੇ ਸ਼ਹਿਰੀਆਂ ਨੂੰ ਨਾ ਪੇਂਡੂ ਪੇਂਡੂ ਮਾਹੌਲ ਵਧੀਆ ਲੱਗਦਾ ਹੁੰਦਾ ਗਾ। ਸ਼ਹਿਰੀ ਬੰਦੇ ਨੂੰ ਜਿਹੜਾ ਪੇਂਡੂ ਮਾਹੌਲ ਪਸੰਦ ਕਰਦਾ, ਥੋੜ੍ਹੇ ਬੰਦੇ ਹੁੰਦੇ ਆ, ਜ਼ਿਆਦਾ ਨਹੀਂ, ਥੋੜ੍ਹੇ ਬੰਦੇ ਆ।
ਬਈ ਇਹਨਾਂ ਦਾ ਵੈਸੇ ਪਿੰਡ ਆ ਨਾ, ਪਿੰਡ। ਉਹ ਤਾਂ ਪਤਾ ਨਹੀਂ ਜੇਕਰ ਬਾਈ ਮੇਰੇ ਨਾਲ ਐਕਚੁਅਲੀ ਲਵ ਮੈਰਿਜ ਹੋਈ ਆ, ਪਰ ਮੇਰਾ ਨਾ ਜਦੋਂ ਅਸੀਂ ਬਾਹਰ ਆਉਣਾ ਸੀਗਾ ਨਾ, ਮੈਂ ਨਿਊਜ਼ੀਲੈਂਡ ਜਾਣਾ ਸੀ ਪਹਿਲਾਂ, ਨਿਊਜ਼ੀਲੈਂਡ ਦੀ ਫਾਈਲ ਲੱਗੀ ਸੀ ਨਾ, ਮੇਰਾ ਵੀਜ਼ਾ ਵੀ ਬਣ ਕੇ ਆ ਗਿਆ ਸੀਗਾ, ਪਰ ਉਸ ਤੋਂ ਬਾਅਦ ਮੈਂ ਆਸਟ੍ਰੇਲੀਆ ਚਲਾ ਗਿਆ।
ਹੂੰ। ਜੀ। ਠੀਕ। ਓਕੇ। ਜੀ ਜੀ
ਮਤਲਬ ਨਾ ਮੈਂ ਜਦੋਂ ਵਾਈਫ ਨੇ ਕੋਈ ਗੱਲ ਨਹੀਂ ਸੀ, ਜਦੋਂ ਅਸੀਂ ਤੁਰਨਾ ਸੀਗਾ, ਮੈਂ ਕਿਹਾ ਵੀ ਦੇਖ ਮੈਂ ਵਾਪਸ ਆਉਣਾ ਗਾ, ਮੈਂ ਉੱਥੇ ਰਹਿਣ ਲਈ ਨਹੀਂ ਚੱਲਿਆ।
ਜੀ ਜੀ।
ਐਂਡ ਉਹਨੇ ਇੱਕੋ ਚੀਜ਼ ਕਹੀ, ਕਹਿੰਦੀ ਵੀ ਯਾਰ ਠੀਕ ਹੈ, ਮੈਂ ਤੇਰੇ ਨਾਲ ਖੜੀ ਹਾਂ, ਪਰ ਮੈਂ ਪਾਸਪੋਰਟ ਲੈਣਾ ਆਸਟ੍ਰੇਲੀਆ ਦਾ।
ਹੂੰ। ਠੀਕ ਹੈ।
ਮੈਂ ਕਿਹਾ ਵੀ ਚੱਲ ਤੇਰੇ ਨਾਲ ਵਾਅਦਾ ਰਹਿ ਗਿਆ ਜਦ ਤੱਕ, ਭਾਵੇਂ ਲੱਗਣ 5 ਸਾਲ ਤੇ ਭਾਵੇਂ ਲੱਗਣ 10 ਸਾਲ, ਤੇਰੇ ਨਾਲ ਖੜਾ ਮੈਂ, ਠੀਕ ਆ।
ਹਾਂ। ਠੀਕ ਹੈ। ਠੀਕ ਹੈ। ਠੀਕ।
ਸਾਡੀ PRI ਨੂੰ ਸਾਲ ਹੋ ਗਿਆ, ਸਾਲ ਇੱਕ ਦਾ ਇੱਕ ਸਾਲ ਦਾ ਟਾਈਮ ਲੱਗਦਾ ਨਾ ਸਿਟੀਜ਼ਨ ਅਪਲਾਈ ਕਰਨ ਵਾਸਤੇ।
Okay okay.
ਹੁਣ ਮੈਨੂੰ ਨੈਕਸਟ ਈਅਰ ਤੱਕ ਦਾ ਟਾਈਮ ਤਾਂ ਹੀ ਪਾਉਣਾ ਪੈ ਰਿਹਾ, because ਉਹਦਾ ਪਾਸਪੋਰਟ ਹਜੇ ਡਿਲੇ ਹੋ ਰਿਹਾ, ਮਤਲਬ ਉਹਦੀ ਸਿਟੀਜ਼ਨ ਨਹੀਂ ਆਈ ਹਜੇ ਤੱਕ ਵਾਈਫ ਦੀ।
okay ਬਾਈ। ਓਕੇ ਓਕੇ, ਠੀਕ ਹੈ।
ਬਟ ਮੈਂ ਆਪਦੀ ਸਿਟੀਜ਼ਨ ਨਹੀਂ ਲੈ ਰਿਹਾ, ਮੇਰਾ ਪਾਸਪੋਰਟ ਇੰਡੀਅਨ ਹੀ ਰਹਿਣਾ ਗਾ, ਮੈਂ ਆਪਦੀ ਮਤਲਬ ਚੱਲ
ਲਿਓ ਵੀ ਨਾ ਬਾਈ, ਬੜੇ ਪੰਗੇ ਆ, ਬੜੇ ਬਹੁਤ ਪੰਗੇ ਆ।
ਨਾ ਨਾ ਨਾ, ਨਾ ਨਾ ਬਾਈ, ਕਦੇ ਵੀ ਨਹੀਂ, ਕਦੇ ਵੀ ਨਹੀਂ।
ਹਾਂ, ਸਿਟੀਜ਼ਨਸ਼ਿਪ ਲੈ ਲੈਣਾ ਤਾਂ ਬਹੁਤ ਵੱਡੀ ਮੂਰਖਤਾ ਆਪਣੇ ਜਿਹੜੇ ਪੰਜਾਬੀ ਕਰ ਰਹੇ ਆ, ਬਹੁਤ ਵੱਡੀ ਮੂਰਖਤਾ।
ਅਸੀਂ 7-8 ਜਾਣੇ ਆ ਇੱਦਾਂ ਦੇ ਮੁੰਡੇ ਯਾਰ ਦੋਸਤ ਤੇ ਬਹੁਤ ਵੱਡੀ ਬਾਈ, ਬਹੁਤ ਬਹੁਤ ਵੱਡੀ ਬਾਈ, ਹਾਂਜੀ।
ਕਈ ਬੰਦੇ ਸੁਣ ਕੇ ਹੁਣ ਆਡੀਓ ਕਹਿਣਗੇ, ਪੁੱਠੇ ਸਿੱਧੇ ਕਮੈਂਟ ਕਰਨਗੇ, ਪਰ ਇਹਦਾ ਐਂਡ ਤੇ ਜਾ ਕੇ ਫਿਰ ਪਤਾ ਲੱਗਦਾ ਵੀ ਹੁਣ ਬੰਦੇ ਨਾ ਅੱਖਾਂ 'ਚ ਘਸੁੰਨ ਦੇ ਦੇ ਰੋਂਦੇ ਆ, ਜਿਹੜੇ ਇੱਥੇ ਜੀ ਕੋਈ OCI ਵਾਲੇ ਨੂੰ ਨੇੜੇ ਨਹੀਂ ਲੱਗਣ ਦਿੰਦੇ ਇੰਡੀਆ ਵਾਲੇ।
ਤੇ ਹੂੰ
ਪਹਿਲਾਂ ਤਾਂ ਵੋਟ ਨਹੀਂ ਪਾ ਸਕਦਾ, ਨਾ ਬੰਦਾ ਪ੍ਰਾਪਰਟੀ ਖਰੀਦ ਸਕਦਾ ਹੈਗਾ।
ਆ ਮੈਂ ਬਈ ਕੱਲ੍ਹ ਪਰਸੋਂ ਸੁਣੀ ਇੱਕ ਬੀਜੇਪੀ ਦੀ ਕਰੀ ਜਾਂਦੀ ਸੀਗੀ,
ਬਹੁਤ ਬਹੁਤ ਪੰਗੇ ਆ ਬਈ, ਬਹੁਤ ਪੰਗੇ ਆ। ਆਪਦੀ ਕੰਟਰੀ 'ਚ ਵੀਜ਼ਾ ਲਾ ਕੇ ਆਓ, ਕੋਈ ਗੱਲ ਥੋੜ੍ਹੀ ਆ।
ਬੀਜੇਪੀ ਦਾ ਸੀਗਾ ਕੋਈ ਲੀਡਰ ਜਿਹਾ, ਉਹ ਕਹਿ ਰਿਹਾ ਸੀ, ਕਹਿੰਦਾ OCI cancel ਕਰ ਦਿਓ। ਬਈ ਉਹਨਾਂ ਨੇ ਕਰ ਵੀ ਦਿੱਤੇ। ਜਿਹੜਾ ਬੰਦਾ ਯਾਰ ਹੁਣ ਪ੍ਰਾਈਮ ਮਿਨਿਸਟਰ ਆ, ਉਹਨੇ ਇੱਕ ਰਾਤ 'ਚ ਕਹਿਤਾ ਵੀ ਭਾਈ ਕੱਲ੍ਹ ਤੋਂ ਨੋਟ ਬੰਦ ਆ, ਉਹਦਾ ਕੀ ਪਤਾ ਕੱਲ੍ਹ ਨੂੰ ਕਦੋਂ OCI ਬੰਦ ਆ, ਤੁਸੀਂ ਕੀ ਕਰ ਲਓਗੇ ਉਹਦਾ?
ਜੀ। ਹਾਂਜੀ ਹਾਂ। ਬਾਈ <clears throat> ਤੁਸੀਂ ਸ਼ਾਇਦ ਮੇਰੀ ਇੱਕ ਆਡੀਓ ਮੈਂ ਪਾਈ ਸੀ, 2-3 ਰੈਸਟ੍ਰਿਕਸ਼ਨਸ ਤਾਂ OCI card holders ਤੇ ਲੱਗ ਚੁੱਕੀਆਂ। ਇੱਕ ਤਾਂ ਉਹ ਦੋ ਸਟੇਟਾਂ 'ਚ ਨਹੀਂ ਜਾ ਸਕਦੇ, ਉਹਨਾਂ ਦੇ ਬੈਨ ਹੈ, ਉਹ ਦੋ ਸਟੇਟਾਂ 'ਚ ਉਹ ਜਾ ਹੀ ਨਹੀਂ ਸਕਦੇ OCI।
ਹੂੰ ਅੱਛਾ,
ਇੱਕ ਉਹਨਾਂ ਤੇ ਹੋਰ ਲੱਗੀ ਹੈ ਸ਼ਾਇਦ ਵੀ ਪ੍ਰਾਪਰਟੀ ਉਹ ਖਰੀਦ ਤਾਂ ਸਕਦੇ ਹੀ ਨਹੀਂ ਉਹ, ਕਿ ਇੱਕ ਤਰ੍ਹਾਂ ਹੋਰ ਪ੍ਰਾਪਰਟੀ ਨੂੰ ਰਿਲੇਟਡ ਕੋਈ ਉਹਨਾਂ ਨੇ ਰੈਸਟ੍ਰਿਕਸ਼ਨ ਗੌਰਮੈਂਟ ਨੇ ਲਾਈ ਹੈ, ਤੇ ਹੌਲੀ ਹੌਲੀ OCI ਦਾ ਜਿਹੜਾ ਦਾਇਰਾ ਇਹਨਾਂ ਨੇ ਘਟਾ ਦੇਣਾ ਹੈਗਾ।
ਹਾਂਜੀ, ਓਕੇ। ਕਰਦੇ ਨਾ ਬਾਈ, ਇਹਨਾਂ ਨੇ ਇਹਨਾਂ ਦਾ ਕੀ ਪਤਾ ਥੋੜ੍ਹੀ ਲੱਗਦਾ ਯਾਰ, ਇਹਨਾਂ ਪੰਜਾਬ ਦੇ ਤਾਂ ਵੈਸੇ ਹੀ ਲੱਗਦੇ ਆ। ਇੱਥੇ ਨਾ ਕਈ ਗੱਲਾਂ ਕਰਨਗੇ ਹਨਾ ਮੁੰਡੇ ਕੁੜੀਆਂ, ਪੰਜਾਬ 'ਚ ਕੀ ਆ। ਮੈਂ ਕਿਹਾ ਯਾਰ ਤੁਸੀਂ ਉੱਥੇ ਕੀ ਕੀਤਾ?
ਬਿਲਕੁਲ।
ਤੁਸੀਂ ਕੋਈ ਬਿਜ਼ਨਸ ਸਟਾਰਟ ਕੀਤਾ?
ਜੀ।
ਕੋਈ ਸਰਕਾਰੀ ਜੋਬ ਤੋਂ ਬਿਨਾਂ ਕਿਤੇ ਹੋਰ ਟਰਾਈ ਕੀਤਾ?
ਜੀ।
ਜੇ ਯੈਸ, ਤੁਹਾਡਾ ਕੁਝ ਨਹੀਂ ਬਣਿਆ, then ਤੁਸੀਂ ਆ ਗਏ, ਮੈਂ ਐਗਰੀ ਕਰਦਾ ਹਨਾ, ਤੁਸੀਂ ਇੱਥੇ ਮਿਹਨਤ ਕਰੋ।
ਬਿਲਕੁਲ ਸਹੀ ਹੈ।
ਪਰ ਜੇ ਤੁਸੀਂ ਇੱਥੇ ਪਲੱਸ 2 ਕੀਤੀ, ਆਈਲੈਟਸ ਕੀਤਾ ਤੇ ਬਾਹਰ ਆ ਗਏ, Then what ਯਾਰ, ਤੁਸੀਂ ਕੀ ਕੀਤਾ?
ਬਿਲਕੁਲ ਬਿਲਕੁਲ। ਜੀ। ਫਿਰ ਬਿਲਕੁਲ ਬਿਲਕੁਲ, ਫਿਰ you can't blame Punjab, ਬਿਲਕੁਲ।
ਤੁਸੀਂ ਕੀ ਕਰ ਲਿਆ ਪੰਜਾਬ ਤੋਂ? ਹਾਂ ਬਾਈ, ਇੱਥੇ ਤਾਂ ਨਾ ਮਤਲਬ ਕੋਈ ਬੰਦਾ ਪੰਜਾਬ ਬਾਰੇ ਮਾੜਾ ਬੋਲਦਾ ਨਾ, ਮੇਰੇ ਸਾਹਮਣੇ ਕੋਈ ਚੁਗਲੀ ਨਹੀਂ ਕਰਦਾ, ਉਹਨਾਂ ਨੂੰ ਪਤਾ ਵੀ ਸਿੱਧਾ ਗਲ ਪੈ ਜਾਂਦਾ ਇਹ।
ਹਾਂ, ਨਹੀਂ ਬੋਲਣਾ ਵੀ ਨਹੀਂ ਚਾਹੀਦਾ ਬਈ, ਮੇਰੀ ਗੱਲ ਸੁਣੋ।
ਮੈਂ ਕਹਿੰਦਾ ਯਾਰ ਤੁਸੀਂ ਮੇਰੇ ਨਾਲ ਗੱਲ ਕਰੋ, ਮੇਰੇ ਨਾਲ ਬਹਿ ਕੇ ਡਿਬੇਟ ਕਰੋ।
<clears throat> ਮੈਂ ਕਹਿੰਦਾ ਵੀ ਕੋਈ ਬੰਦਾ ਮੇਰੇ ਨਾਲ ਵੀ ਡਿਬੇਟ ਕਰ ਲੇ ਵੀ ਪੰਜਾਬ ਤੋਂ ਸੋਹਣੀ ਤੇ ਪਵਿੱਤਰ ਜਗ੍ਹਾ ਕੋਈ ਵਰਲਡ 'ਚ ਹੈਗੀ ਆ, ਬੰਦਾ ਹੱਥ ਖੜਾ ਕਰਕੇ ਦੱਸੇ ਵੀ ਆਹ ਹੈਗੀ ਆ।
ਹਾਂਜੀ ਬਾਈ, ਇੱਕ ਪੰਜਾਬ ਇਹੋ ਜਿਹੀ ਜਗ੍ਹਾ, ਸਾਡੇ ਤਾਂ ਇੱਥੇ ਗੋਰੇ ਆ ਬਾਈ।
ਜੀ।
ਤੁਸੀਂ ਕਿਸੇ ਨੂੰ ਗੋਰੇ ਨੂੰ ਕਹੋਗੇ ਨਾ ਮੈਂ ਇੰਡੀਆ ਤੋਂ ਆ, ਵੀ ਇੰਡੀਆ ਤੋਂ ਮਹਾਰਾਸ਼ਟਰ ਤੋਂ ਆ ਜਾਂ ਗੁਜਰਾਤ ਤੋਂ, ਉਹਨੂੰ ਪਤਾ ਨੀ ਲੱਗਣਾ।
ਹੂੰ। ਹਾਂ।
ਉਹਨੂੰ ਕਹਿੰਦੇ ਪੰਜਾਬ, ਉਹ ਯਾ ਟਰਬਨ ਗਾਏ ਕਿਹੜੇ ਬਾਈ, ਉਹ ਕਹਿੰਦੇ ਟਰਬਨ ਗਾਏ ਦਾ ਫਾਰਮਰ ਏਰੀਆ।
ਹਾਂ। ਹਾਂ। ਹਾਂ।
ਮਤਲਬ ਉਹਨਾਂ ਨੂੰ ਚੀਜ਼ਾਂ ਦਾ ਪਤਾ ਯਾਰ।
ਬਿਲਕੁਲ ਬਿਲਕੁਲ।
ਇੱਕ ਸਾਡਾ ਨਾ ਗੋਰਾ ਬਾਈ ਤੇ ਫਾਰਮਰ ਆ, ਮੈਂ ਕਿਉਂਕਿ ਨਾ ਮੈਂ ਡਿਲੀਵਰੀ ਦਾ ਕੰਮ ਕਰਦਾ ਗਾ, ਮੈਂ ਫਾਰਮਰਾਂ ਨੂੰ ਮਿਲਦਾ ਰਹਿੰਦਾ ਹਨਾ।
ਪਤਾ ਬਈ, ਪਤਾ, ਬਿਲਕੁਲ। ਜੀ। ਜੀ।
ਬਾਈ ਫਾਰਮਰ ਇੱਥੇ ਬੁਰਾ ਹਾਲ ਆ।
ਹੂੰ।
ਉਹੀ ਇੱਥੋਂ ਇਹਨਾਂ ਤੋਂ 10 ਸੈਂਟ ਦੁੱਧ ਚੱਕਦੇ ਆ, 10 ਪੈਸੇ, ਤੇ ਬਾਜ਼ਾਰ 'ਚ ਵਿਕਦਾ ਉਹ $1.5 ਦਾ।
ਅੱਛਾ, ਠੀਕ ਹੈ। ਓਹੋ ਮਾਈ ਗੋਡ।
ਇੱਥੇ ਬਾਈ ਉਹ ਚੀਜ਼ਾਂ ਜਿਹੜੀਆਂ ਪ੍ਰਾਈਵੇਟੇਸ਼ਨ ਉੱਥੇ ਆਪਣੇ ਹੋਣ ਨਹੀਂ ਸਕਦੀ ਸੀ ਨਾ, ਉਹ ਇੱਥੇ ਹੋ ਚੁੱਕੀ ਆ।
ਉਹ ਇੱਥੇ ਹੋ ਚੁੱਕੀ ਆ, ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ।
ਮੈਂ ਬਾਈ ਇੱਕ ਨਾ ਫੂਡ ਵਰਕ ਕੰਪਨੀ ਇੱਕ ਵਿੱਚ ਕੰਮ ਕਰਦਾ ਗਾ, ਡਿਲੀਵਰੀ ਆਉਂਦਾ ਮੈਂ ਆਨਲਾਈਨ ਦੇ ਆਪਣੇ ਫੂਡ ਵਾਲੇ ਨੀ ਜਿਵੇਂ ਆਪਣੇ ਹੁੰਦੇ ਵੀ ਕੋਈ ਫੂਡ ਮਾਰਕੀਟ ਵੱਡੀ, ਉਹਨਾਂ ਦਾ ਕੰਮ ਆ।
ਠੀਕ ਹੈ ਜੀ। ਜੀ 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 ਜੀ। ਜੀ।
ਉਹ ਇੱਕ ਪ੍ਰਾਈਵੇਟ ਅਦਾਰਾ ਹਨਾ, ਵੀ ਮੰਨ ਲਓ ਅੰਬਾਨੀ ਦਾ ਹੋਵੇ ਜਾਂ ਅਡਾਨੀ ਦਾ ਹੋਵੇ।
ਓਕੇ। ਹੂੰ। ਹੂੰ।
ਉਹਨਾਂ ਲੋਕਾਂ ਨੇ ਪਿੱਛੇ ਰੌਲਾ ਪਾਉਣਾ, ਮਹਿੰਗਾ ਬਹੁਤ ਆ, ਕਹਿੰਦੇ ਵੀ ਪ੍ਰਾਈਸ ਬਹੁਤ ਚੱਕਦੇ ਇਹਨਾਂ ਨੇ, ਰੇਟ ਘਟਾ ਦਿਓ।
ਹਾਂਜੀ। ਜੀ।
ਬਾਈ ਉਹ ਬੰਦੇ ਸਿੱਧੇ ਗੌਰਮੈਂਟ ਨਾਲ ਭਿੜ ਗਏ, ਉਹ ਕਹਿੰਦੇ ਤੁਸੀਂ ਨਹੀਂ ਘਟਾਉਂਦੇ ਜਾਓ। ਉਹ ਕਹਿੰਦੇ ਅਸੀਂ ਪ੍ਰਾਈਵੇਟ ਨਹੀਂ ਘਟਾਉਂਦੇ, ਜਾਓ ਕਰ ਲਓ ਗੱਲ ਸਾਡਾ।
ਓਕੇ। ਬਿਲਕੁਲ ਬਿਲਕੁਲ।
ਗੌਰਮੈਂਟ ਬਾਈ ਕੁਛ ਵੀ ਨਹੀਂ ਕਰ ਸਕਦੀ ਉਹਨਾਂ ਦਾ।
ਸਹੀ ਹੈ।
ਉਹਨਾਂ ਨੇ ਸਟੇਟ ਦਾ ਕਹਿਤਾ, ਕਹਿੰਦੇ ਨਹੀਂ ਘਟਾਉਣੇ, ਹਨਾ।
ਹੂੰ।
ਤੇ ਫਿਰ ਕਿਹੜਾ ਲੋਕ ਖਰੀਦਣੋਂ ਹਟ ਗਏ। ਪਰ ਚੱਕਰ ਉਹ ਹੈ ਨਾ ਬਈ ਇੱਥੇ ਹੁਣ ਕਈ ਅਗਲਾ ਕਹਿੰਦਾ ਪੰਜਾਬ 'ਚ ਇੱਦਾਂ ਉੱਦਾਂ ਹਨਾ, ਬਾਈ ਜਿੰਨਾ ਨਸ਼ਾ ਪੰਜਾਬ 'ਚ ਹੈ ਨਾ,
ਬਿਲਕੁਲ। ਜੀ।
ਉਹ ਤਾਂ 5% ਵੀ ਨਹੀਂ ਦੁਨੀਆ ਦਾ ਯਾਰ, 1% ਵੀ ਨਹੀਂ ਯਾਰ, 5% ਤਾਂ ਫੇਰ ਵੱਡੀ ਗੱਲ ਕਹਤੀ ਮੈਂ।
ਨਹੀਂ ਹੈਗਾ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਬਈ ਇੰਨੇ ਬੁਰੇ ਹਾਲ ਆ ਨਾ, ਇੱਥੇ ਨਸ਼ਾ, ਹਰ ਕ੍ਰਾਈਮ। ਸਾਡਾ ਬਈ ਆਸਟਰੇਲੀਆ ਦਾ ਨਾ ਕਿਸੇ ਨਾਲ ਮਤਲਬ ਬਾਰਡਰ ਨਹੀਂ ਲੱਗਦਾ, ਠੀਕ ਆ।
ਜੀ।
ਆਸਟਰੇਲੀਆ ਨਿਊਜ਼ੀਲੈਂਡ ਦੋਨਾਂ ਦਾ ਕਿਸੇ ਨਾਲ ਬਾਰਡਰ ਨਹੀਂ ਲੱਗਦਾ ਨਾ।
ਜੀ।
ਤੁਸੀਂ ਕਿੰਨੇ ਵਾਰੀ ਸੁਣਿਆ ਨੇ ਵੀ ਇੱਥੇ ਕਿੰਨੇ ਵਾਰੀ ਮਤਲਬ ਗੋਲੀਆਂ ਚੱਲੀਆਂ,
ਜੀ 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 ਜੀ। ਬਿਲਕੁਲ ਬਿਲਕੁਲ।
ਫਿਰ ਮਤਲਬ ਅਸਲਾ ਕਿੱਥੋਂ ਆਉਂਦਾ?
ਅਸਲਾ ਕਿੱਥੋਂ ਆਉਂਦਾ, ਬਿਲਕੁਲ ਸਹੀ ਹੈ।
ਸਾਰਾ ਕੁਛ ਹੈਗਾ ਨਾ ਇੱਥੇ।
ਜੀ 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 ਜੀ।
ਸਾਡੇ ਬਈ ਹਰ ਦੂਜੇ ਦਿਨ ਗੱਡੀ ਚੋਰੀ ਹੋ ਜਾਂਦੀ, ਸਾਡੇ ਗਰਾਜ ਚੋਂ ਗੱਡੀਆਂ ਕੱਢ ਕੇ ਲੈ ਜਾਂਦੇ ਯਾਰ,
ਅੱਛਾ ਜੀ। ਕਮਾਲ ਆ।
ਗਰਾਜ ਚੋਂ ਗੱਡੀਆਂ। ਸਾਡੇ ਨਾ ਇੱਕ ਕਲਾਈਡ ਜਗ੍ਹਾ ਆ ਗਈ ਉੱਥੇ, ਮੈਂ ਤੁਹਾਨੂੰ ਮੈਂ ਨਾ ਸਾਰੇ ਪੰਜਾਂ ਪੰਜਾਂ ਦੇ ਗਰੁੱਪਾਂ 'ਚ ਐਡ ਹੈਗਾ, ਰੋਜ਼ ਕੋਈ ਨਾ ਕੋਈ ਖਬਰ ਪਾਈ ਪਈ ਜਾਂਦੀ ਹੈ ਨਾ ਵੀ ਯਾਰ ਇੱਥੋਂ ਅੱਜ ਗੱਡੀਆਂ ਚੋਰੀ, ਲੋਕ ਘਰਾਂ 'ਚ ਵੜ ਜਾਂਦੇ ਯਾਰ ਪੂਰੇ।
ਹੂੰ। ਹੂੰ।
ਆਹ ਤਾਂ ਹੁਣ ਨਾ ਮਗਰਲਾ ਹਫ਼ਤਾ ਤਾਂ ਘਰਾਂ 'ਚ ਵੜ ਜਾਂਦੇ ਬਾਈ।
ਅੱਛਾ ਜੀ। ਇਹ ਫਿਰ ਬਾਈ ਨਸ਼ੇੜੀ ਕਰਦੇ ਆ ਕਿ ਕੀ ਸਿਸਟਮ ਕੀ ਆ ਵੀ ਕੌਣ ਬੰਦੇ ਜ਼ਿਆਦਾ ਚੋਰੀਆਂ ਕਰ?
ਬਾਈ ਟੀਨੇਜਰ ਟੀਨ ਆ ਬਾਈ, teenager.
ਅੱਛਾ, ਟੀਨੇਜਰ। Okay okay okay.
Government ਕਹਿੰਦੀ ਕੁਛ ਨਹੀਂ।
ਓਕੇ.
ਮੁੰਡਾ ਆਪਣਾ ਦੋਸਤ ਉਹ ਦੱਸਦਾ ਸੀ ਨਾ, ਉਹ ਨਾ ਬਈ ਇੱਕ ਨਾ ਇੱਦਾਂ ਇੱਕ ਦਿਨ ਨਾ ਨਵਾਂ ਘਰ ਲਿਆ ਆਪਦਾ, ਤੇ ਉਹ ਨਾ ਕਹਿੰਦਾ ਵੀ ਉਹਨਾਂ ਨੇ ਨਾ ਘਰੇ ਜਿਵੇਂ ਹੁਣ ਆਪਾਂ ਵੀ ਘਰ ਘੁਰ ਮੰਨ ਲਓ ਤੁਸੀਂ ਨਵਾਂ ਘਰ ਲਿਆ, ਆਪਾਂ ਸਮਾਨ ਸਮੂਨ ਲੁਕਾਉਣ ਆ ਗਏ ਸਾਰੇ ਦੋਸਤ ਮਿੱਤਰ ਹਨਾ, ਤੇ ਉਹ ਚਲੋ ਆਪਾਂ ਰਾਤ ਨੂੰ ਤੁਹਾਡੇ ਕੋਲ ਰਹਿ ਪਏ।
ਅੱਛਾ ਜੀ। ਜੀ। ਜੀ।
ਉਹ ਉਹਨਾਂ ਦੇ ਘਰੇ ਨਾ ਰਾਤ ਨੂੰ ਆ ਕੇ ਬੰਦੇ ਕਾਲੇ ਆ ਗਏ,
ਅੱਛਾ ਜੀ।
ਤੇ ਉਹਨਾਂ ਨੇ ਚਲੋ ਕਾਲੇ ਕੋਲੇ ਕੁੱਟੇ ਕਾਟੇ ਹਨਾ, ਕਿਉਂਕਿ ਬੰਦੇ ਵਾਹਵਾ ਸੀਗੇ ਆਪਣੇ ਘਰੇ ਹਨਾ ਉਹਨਾਂ ਦੇ ਮੁੰਡੇ ਦੇ।
ਅੱਛਾ। ਅੱਛਾ ਜੀ। ਜੀ।
ਤੇ ਉਹ ਚਲੋ ਅਗਲੇ ਦਿਨ ਤਾਂ ਉਹ ਬੰਦਿਆਂ ਨੇ ਸਾਰੇ ਨਾਲ ਉਹਦੇ ਘਰੇ ਘੁਰੇ ਜਾਣਾ ਸੀਗਾ, ਉਹ ਅਗਲੇ ਦਿਨ ਵੀ ਕਾਲਿਆਂ ਨੇ ਫੇਰ ਅਟੈਕ ਕਰਤਾ ਉਹਨਾਂ ਤੇ ਵੀ ਕੱਲ੍ਹ ਸਾਡੇ ਬੰਦੇ ਕੁੱਟੇ ਤੁਸੀਂ।
ਜੀ। ਅੱਛਾ ਜੀ। ਅੱਛਾ।
ਉਹ ਪੁਲਿਸ ਕੋਲੇ ਗਏ, ਪੁਲਿਸ ਕਹਿੰਦੇ ਵੀ ਇੱਕੋ ਹੱਲ ਆ, ਆਪਦਾ ਘਰ ਬਦਲੋ, ਇਹ ਤੁਹਾਡੇ ਖੱਤ ਪੈ ਗਏ, ਇਹ ਤੁਹਾਡੇ ਤੇ ਫੇਰ ਅਟੈਕ ਕਰਨਗੇ,
ਅੱਛਾ। ਅੱਛਾ ਜੀ।
ਕੀ ਕਰ ਲਓਗੇ ਬਾਈ? ਉਹ ਕਹਿੰਦਾ ਨਵਾਂ ਘਰ ਲਿਆ, ਕਹਿੰਦਾ ਜੀ ਮੈਂ ਕੀ ਕਰਕੇ ਵਧੀਆ ਕਰਾਂ।
ਪੁਲਿਸ ਵਾਲਿਆਂ ਨੇ ਹੱਥ ਹੀ ਖੜਾ ਕਰਤਾ ਫਿਰ ਜਮਾਂ।
ਬਾਈ ਕੁਛ ਨਹੀਂ, ਨਾ ਤੁਸੀਂ ਕਿਸੇ ਤੋਂ ਪੈਸੇ ਲੈ ਕੇ ਲੈ, ਹੁਣ ਇੱਥੇ ਬਾਈ ਕੋਈ ਮੇਰੇ ਤੋਂ ਪੈਸੇ ਲੈਣੇ ਮੁੱਕ ਜੇ ਪੁਲਿਸ ਕੁਛ ਨਹੀਂ ਕਰਦੀ,
ਹੂੰ। ਸਹੀ ਹੈ, ਸਹੀ।
ਉਹਨਾਂ ਨੇ ਸਿਵਲ ਮੈਟਰ ਹੀ ਕਰਨੇ ਸਾਡੇ ਬਾਈ ਕੁਛ।
ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਬਈ ਟ੍ਰੈਫਿਕ ਪੁਲਿਸ ਆ ਬਾਈ ਇੱਕ ਤਾਂ, ਮਤਲਬ ਵੀ ਚਲਾਨ ਕਟਾ ਲਓ ਜਿੰਨੇ ਮਰਜ਼ੀ ਨਾਲ ਤੋਂ ਹਨਾ।
ਹੂੰ।
ਤੇ ਮਤਲਬ ਹੈ ਨਹੀਂ ਯਾਰ ਇੱਥੇ ਮੈਨੂੰ ਨਾ ਸਿਸਟਮ ਹੈ ਨਹੀਂ ਬਈ ਕੋਈ ਇਤਨਾ ਸੋਸ਼ਲ ਲਾਈਫ ਹੈ ਨਹੀਂ ਗੀ। ਜਿਵੇਂ ਮੈਂ ਨਾ ਬਈ 2016 ਤੋਂ ਬਾਅਦ ਆ ਕੇ ਮੈਂ ਐਨਾਲਾਈਜ਼ ਕੀਤਾ ਨਾ ਚੀਜ਼ਾਂ ਨੂੰ,
ਸੋਸ਼ਲ ਲਾਈਫ ਤਾਂ ਜਮਾਂ ਵੀ ਹੈ ਨਹੀਂ ਬਈ, ਕਿਸੇ ਕੰਟਰੀ 'ਚ ਵੀ ਹੈ ਨਹੀਂ ਬਾਹਰਲੇ ਮੁਲਕਾਂ 'ਚ। ਉਹ ਸਿਰਫ ਬੰਦੇ ਨੂੰ ਮਸ਼ੀਨ ਬਣਾਉਣਾ ਸਿਖਾਉਂਦੇ ਆ ਵੀ ਤੁਸੀਂ ਮਸ਼ੀਨ ਕਿਵੇਂ ਬਣ ਸਕਦੇ ਆ।
ਮੈਂ ਬਈ ਬਿਲਕੁਲ ਬਈ ਮੈਂ ਹੀ ਐਨਾਲਾਈਜ਼ ਕੀਤਾ ਬਈ ਇੱਥੇ ਨਾ ਮਤਲਬ ਪੈਸਾ ਹੈਗਾ, ਠੀਕ ਆ, ਉਹ ਵੀ ਅਮੀਰ ਤੁਸੀਂ ਤਾਂ ਜੇ ਤੁਸੀਂ ਇੰਡੀਆ ਜਾ ਕੇ ਪੈਸੇ ਲਾਉਣੇ ਤਾਂ।
ਜੀ। ਜੀ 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 ਜੀ।
ਇੱਥੇ $1 ਇੱਕ ਨਹੀਂ ਚੱਲਣਾ, ਉੱਥੇ 50 ਚੱਲਣਾ ਜਾ ਕੇ
ਜੀ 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 ਜੀ।
ਹਨਾ। ਇੱਕ ਬਈ ਮੈਨੂੰ 300 ਦਿਹਾੜੀ ਮਿਲਦੀ ਆ ਹਨਾ, ਮੈਂ ਕਹਿੰਦਾ ਮੇਰੇ ਨਾਲ ਜਿਹਨੂੰ ਇੰਡੀਆ 400 ਹੀ ਮਿਲਦੇ ਆ, 400 ਰੁਪਈਆ ਮਿਲਦਾ, 100 ਗੁਣਾ ਚੰਗਾ ਬਾਈ।
ਜੀ। ਜੀ।
ਮੇਰਾ ਦੋਸਤ ਹੈ ਕਿ ਹੁਣ ਸਾਡੇ ਨਾ ਕਾਰਪੈਂਟਰ ਦਾ ਕੰਮ ਕਰਦਾ ਮੁੰਡਾ ਕੋਟਕਪੂਰੇ ਦਾ, ਉਹ ਸਾਡੇ ਘਰੇ ਵੀ ਕੋਠੀ ਦਾ ਕੰਮ ਉਹਨੇ ਕੀਤਾ।
ਠੀਕ ਹੈ ਜੀ। ਜੀ।
ਉਹਨੂੰ ਕਹਿੰਦਾ ਮੈਂ ਫੋਨ ਕਰੂੰ ਸੁਬਾਹ 9 ਵਜੇ ਉਹਨਾਂ ਦੇ ਕੋਲੇ। ਮੈਂ ਕੀ ਕਰਦਾ ਪਿਆ ਬਾਈ, ਤੇ ਮੈਂ ਕਿਹਾ ਕੰਮ ਤੇ ਨੀ ਜਾਣਾ, 9, 9:30, 8, 10 ਵਜੇ ਜਾਊਂਗਾ, 10 ਵਜੇ ਮੈਂ ਸੌਂ ਜਾ ਭਰਾਵਾ।
ਹੂੰ। ਅੱਛਾ।
ਇੱਕ ਦਿਨ ਹੱਸਣ ਲੱਗ ਗਿਆ, ਕਹਿੰਦਾ ਤੂੰ ਬਿਮਾਰ ਹੋਇਆ ਪਿਆ।
ਹਾਂ ਹਾਂ। ਹਾਂ।
ਮੈਂ ਕਿਹਾ ਤੂੰ ਕਦੇ ਮੇਰੇ ਮੂੰਹ ਸੁਣਿਆ ਬਿਮਾਰ ਹੈ? ਕਹਿੰਦਾ ਲੈ ਬਾਈ ਤੁਹਾਡੇ ਤਾਂ ਵਧੀਆ ਖਾਣਾ ਪੀਣਾ, ਪ੍ਰਦੂਸ਼ਣ ਤੁਹਾਡੇ ਹੈ ਨਹੀਂ।
ਹਾਂ। ਹਾਂ।
ਮੈਂ ਕਿਹਾ ਤੈਨੂੰ ਵੀ ਨਹੀਂ ਕਿ ਪ੍ਰਦੂਸ਼ਣ ਹੈ ਨਹੀਂ।
ਹਾਂ।
ਇੰਨੇ ਤਾਂ ਆਪਣੇ ਨਾ, ਮੈਂ ਕਿਹਾ ਸਾਈਕਲ ਹੈ ਨਹੀਂ ਪੰਜਾਬ 'ਚ ਜਿੰਨੀਆਂ ਇੱਥੇ ਗੱਡੀਆਂ ਤੁਰੀਆਂ ਫਿਰਦੀਆਂ, ਪੋਲਿਊਸ਼ਨ ਹੀ ਨਹੀਂ ਗਾ।
ਹਾਂ। ਸਹੀ ਹੈ, ਸਹੀ ਹੈ, ਬਿਲਕੁਲ। ਹਾਂ।
ਠੀਕ ਆ। ਮੈਂ ਕਿਹਾ ਬਈ ਅਸੀਂ ਡਰਦੇ ਨਹੀਂ ਬਿਮਾਰ ਹੁੰਦੇ, ਪਹਿਲਾਂ ਕੰਮ ਤੋਂ ਛੁੱਟੀ, ਫਿਰ ਮੈਡੀਕਲ, ਹਨਾ, ਫਿਰ ਉਹ ਕੰਮ, ਉਹ ਇੱਕ ਦਿਹਾੜੀ ਵੀ ਟੁੱਟ ਗਈ ਪਿੱਛੇ ਚਲਾ ਜਾਣਾ।
ਹਾਂ। ਸਹੀ, ਬਿਲਕੁਲ। ਬਿਲਕੁਲ ਸਹੀ ਹੈ, ਬਿਲਕੁਲ।
ਤਾਂ ਬਈ ਬੁਖਾਰ 'ਚ ਵੀ ਕੰਮ ਤੇ ਚਾਹੀਦਾ ਯਾਰ।
ਸਹੀ ਸਹੀ ਗੱਲ ਆ, ਬਿਲਕੁਲ ਜਮਾਂ ਸਹੀ ਗੱਲ ਆ। ਇਹ ਤਾਂ ਰੇਸ ਆ ਨਾ ਬਾਈ, ਜਿਹੜੀ ਜਿਹੜੀ ਰੇਸ ਬਾਹਰਲੇ ਮੁਲਕਾਂ 'ਚ ਕੰਮ ਕਰਨ ਦੀ ਰੇਸ ਆ ਜਾਂ ਡਾਲਰ ਕਮਾਉਣ ਦੀ ਰੇਸ ਆ, ਇਹਦਾ ਕੋਈ ਐਂਡ ਨਹੀਂ ਗਾ।
ਬਾਈ ਫਰੋਜ਼ਨ ਖਾ ਖਾ ਨਾ।
ਇੱਥੇ ਤਾਂ ਆਪਣੇ ਫਿਰ ਵੀ ਪੰਜਾਬ ਦੇ ਵਿੱਚ ਲੋਕ ਰਿਟਾਇਰ ਹੋ ਜਾਂਦੇ ਆ ਆਪਦੇ ਕੰਮਾਂ ਤੋਂ, ਹਨਾ, ਠੀਕ ਹੈ, ਜਵਾਕ ਵੱਡੇ ਹੋ ਜਾਂਦੇ, ਬਿਜ਼ਨਸ ਉਹ ਸਾਂਭ ਲੈਂਦੇ ਆ ਜਾਂ ਬਜ਼ੁਰਗਾਂ ਨੂੰ ਕਹਿੰਦੇ ਤੁਸੀਂ ਘਰੇ ਰਹੋ, ਹੁਣ ਨਹੀਂ ਕੰਮ ਕਰਨਾ।
ਹਾਂਜੀ।
ਜਿਹੜੇ ਬਾਹਰਲੇ ਮੁਲਕਾਂ 'ਚ ਤਾਂ ਕੋਈ ਐਂਡ ਹੀ ਹੈ ਨਹੀਂ ਗਾ, ਉਹ ਤਾਂ ਹਰੇ ਬਜ਼ੁਰਗ ਬੰਦੇ ਵੀ ਕੰਮ ਕਰੀ ਜਾਂਦੇ ਹੈਗੇ।
ਨਹੀਂ ਨਹੀਂ ਬਾਈ, ਤੁਹਾਨੂੰ ਦੱਸਦਾ ਮੈਂ, ਐਂਡ ਹੈਗਾ ਚੀਜ਼ਾਂ ਸਿਸਟਮ ਪਤਾ ਕੀ ਆ, ਇੱਥੇ ਨਾ ਆਪਣੀ ਪ੍ਰੋਬਲਮ ਕੀ ਹੁੰਦੀ ਆਪਣੇ ਬੰਦਿਆਂ ਨੂੰ, ਆਪਣੇ ਬੰਦੇ ਨਾ ਇੱਥੇ ਆ ਕੇ ਇੰਡੀਆ ਨੂੰ ਰਹਿਣਾ ਚਾਹੁੰਦੇ ਆ।
ਜੀ।
ਇਹ ਨਾ ਤੁਸੀਂ ਕਿਸੇ ਨੂੰ ਵੀ ਕਨਫਰਮ ਕਰ ਲਿਓ, ਆਪਣੇ ਬੰਦੇ ਇੱਥੇ ਆ ਕੇ ਇੰਡੀਆ ਨੂੰ ਰਹਿਣਾ ਚਾਹੁੰਦੇ ਆ, ਵਿਚ is not possible.
ਹੂੰ। ਜੀ।
ਉਹ ਚਾਹੁੰਦੇ ਆ ਵੀ ਅਸੀਂ ਵਿਆਹਾਂ ਸ਼ਾਦੀਆਂ ਜਾਈਏ, ਯਾਰਾਂ ਦੋਸਤਾਂ ਨਾਲ ਘੁੰਮੀਏ ਫਿਰੀਏ, ਹਨਾ।
ਹੂੰ।
ਬਈ ਇੱਥੇ ਜਿਹੜੇ ਗੋਰੇ ਆ ਨਾ, ਉਹ ਟੈਕਸ 'ਤੇ ਕੰਮ ਕਿਉਂ ਕਰਦੇ ਆ, ਹਨਾ?
ਜੀ। ਹੂੰ।
ਉਹਨਾਂ ਦੀ ਨਾ ਟੈਕਸ ਜੇ ਭੱਤਾ ਨਹੀਂ ਆਪਣੇ ਕੱਟਦੇ ਆ, ਭੱਤਾ ਕੱਟਿਆ ਜਾਂਦਾ, ਮੁੜ ਕੇ ਏਜ ਕੇ ਜਾਂਦੇ ਆ, 50 ਸਾਲ ਤੋਂ ਬਾਅਦ ਰਿਟਾਇਰ ਹੋ ਜਾਂਦੇ ਆ, ਉਹ ਫਾਰਮ ਹਾਊਸ ਲੈ ਕੇ ਬਹਿ ਜਾਂਦੇ ਆਰਾਮ ਨਾਲ।
ਜੀ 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 ਜੀ। ਜੀ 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 ਜੀ।
ਠੀਕ ਆ। 30 ਸਾਲ 'ਚ ਕਿਸ਼ਤਾਂ ਲਾਉਂਦੇ ਆ, 20 ਸਾਲ ਦਾ ਬੰਦਾ ਘਰ ਲੈ ਲੈਂਦਾ, 30 ਸਾਲ 'ਚ ਕਿਸ਼ਤਾਂ ਲੈ ਕੇ 50 ਸਾਲ 'ਚ ਵਿਹਲਾ ਹੋ ਕੇ ਫਾਰਮ ਹਾਊਸ ਤੇ ਜ਼ਿੰਦਗੀ ਇੰਜੋਏ ਕਰਦਾ ਵੀ ਪੈਨਸ਼ਨ ਨਾਲ।
ਜੀ। ਜੀ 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 ਜੀ।
ਠੀਕ ਆ। ਆਪਣੇ ਬੰਦੇ ਬਾਈ ਗਾਹ ਪਾਉਂਦੇ ਆ ਕੰਮ ਦਾ, ਕੋਈ ਟੈਕਸ ਤੇ ਕੰਮ ਨਹੀਂ ਕਰਦਾ।
ਹੂੰ। ਜੀ।
50% ਬੰਦੇ ਜਿਹੜੇ ਟੈਕਸ ਤੇ ਕੰਮ, 50% ਵੀ ਹੋਣੇ ਆ।
ਹੂੰ।
ਠੀਕ ਆ। ਫਿਰ ਉਹ ਤੰਗ ਹੁੰਦੇ ਆ, ਮੇਰੇ ਅੱਗੇ ਗੋਡੇ ਮੋਢੇ ਹਿਲਾ ਕੇ ਬਹਿ ਜਾਂਦੇ ਆ, ਹਨਾ।
ਜੀ। ਹੂੰ।
ਉਹ ਇਹ ਇੱਥੇ ਨਾ ਬਈ ਆਪਣੇ ਸਿਸਟਮ ਇਹੀ ਹੈਗਾ। ਅੱਛਾ, ਇੱਥੇ ਆ ਕੇ ਸਭ ਨੂੰ ਮੰਜੇ ਯਾਦ ਆ ਜਾਂਦੇ, ਚਾਦਰੇ ਬੰਨੀ ਫਿਰਦੇ ਨੇ 10 ਲੱਖ ਕੈਨੇਡਾ ਦੇ।
ਹੂੰ, ਬਿਲਕੁਲ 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 ਬਿਲਕੁਲ।
ਕੀ ਤੁਸੀਂ ਵਿਖਾਉਣਾ ਯਾਰ, ਕੀ ਵਿਖਾਉਣ ਨੂੰ ਫਿਰਦੇ ਆ? ਉਹ ਬੀਚਾਂ ਦੇ ਚਾਦਰੇ ਬੰਨ੍ਹ ਕੇ ਤੁਰੇ ਫਿਰਨਗੇ, ਲੈ ਅਸੀਂ ਕਲਚਰ ਵਿਖਾਉਣੇ ਆ ਜੀ।
ਸਹੀ ਗੱਲ ਹੈ। ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਜਲੂਸ ਕੱਢ ਰਹੇ ਹੋ ਯਾਰ,
ਕਿਸੇ ਤੇ ਕੋਈ ਅਸਰ ਨਹੀਂ ਹੋਣਾ, ਭਾਵੇਂ ਜੋ ਮਰਜ਼ੀ ਤੁਸੀਂ ਕਰੀ ਜਾਓ।
ਤੁਸੀਂ ਜਲੂਸ ਕੱਢ ਰਹੇ ਹੋ। ਮੈਂ ਕਿਹਾ ਬਈ ਗੋਰਿਆਂ ਨੂੰ ਜਲੂਸ ਕੱਢ ਕੱਢ ਵਿਖਾ ਰਹੇ ਆ, ਮੰਜੇ ਡਾ ਕੇ ਬਹਿ ਜਾਣ ਦੱਸ ਬਾਹਰ।
ਜੀ ਜੀ ਜੀ, ਇੱਕ ਮਿੰਟ ਹੋਲਡ ਹੋਲਡ ਰੱਖਿਓ ਬਾਈ, ਇੱਕ ਮਿੰਟ ਹੋਲਡ ਰੱਖਿਓ ਕਾਲ।